ਮਖਵਰੀ ਤੇ ਗ੍ਰਿਫਤਾਰ ਕੀਤਾ ਗਿਆ ਤੇ ਹੋਰ ਵੀ ਮੋਟਰਸਾਈਕਲ ਬਰਾਮਦ ਹੋਣ ਦੀ ਉਮੀਦ ਆ ਤਾਂ ਇਹਨਾਂ ਨੂੰ 3 ਦਿਨਾਂ ਦਾ ਪੁਲਿਸ ਰਿਮਾਂਡ ਜਿਹੜਾ ਜਸਵੀਰ ਸਿੰਘ ਤੇ ਗ੍ਰਿਫਤਾਰ ਕੀਤਾ ਗਿਆ ਤੇ ਹੋਰ ਵੀ ਮੋਟਰਸਾਈਕਲ ਬਰਾਮਦ ਹੋਣ ਦੀ ਉਮੀਦ ਆ ਤਾਂ ਇਹਨਾਂ ਨੂੰ 3 ਦਿਨਾਂ ਦਾ ਪੁਲਿਸ ਰਿਮਾਂਡ ਜਿਹੜਾ ਜਸਵੀਰ ਸਿੰਘ ਤੇ ਕਮਲਪ੍ਰੀਤ ਸਿੰਘ ਦਾ ਇਹਨਾਂ ਦਾ ਹਾਸਲ ਕੀਤਾ ਗਿਆ ਤੇ ਇਹਨਾਂ ਨੂੰ ਫਿਰ ਸੁਣਵਾਦ ਨੂੰ 7 17 ਤਰੀਕ ਨੂੰ ਇਸ ਕੀਤਾ ਜਾ ਹੋਏਗਾ ਇਹ ਜਾਂਚ ਚੱਲ ਰਹੀ ਹੈ ਤੇ ਜਗਜੀਤ ਸਿੰਘ ਜਿਹੜਾ ਇਹ ਗੁਬਿੰਦਗੜ੍ਹ ਦਾ ਇਹਨਾਂ ਦਾ 14 ਦਿਨਾਂ ਦਾ ਜੁਡੀਸ਼ੀਅਲ ਰਿਮਾਂਡ ਦਾ ਸਾਹਮਣੇ ਦੇਤਾ ਜਿਨ੍ਹਾਂ ਨੂੰ ਨਾਂਬਾ ਜੇਲ੍ਹ ਬੰਦ ਅੱਜ ਕਰਾਇਆ ਜਾਵੇਗਾ ਇਹ ਕਿੰਨੇ ਮੋਟਰਸਾਈਕਲ ਰਿਕਵਰ ਹੋਏ ਮੋਟਰਸਾਈਕਲ ਟੋਟਲ 3 ਰਿਕਵਰ ਹੋਏ ਨੇ ਇਸ ਤੋਂ ਪਹਿਲਾਂ ਵੀ ਇੱਕ ਬੰਦਾ ਇਹਨਾਂ ਦੀ ਗਿਰੋਹ ਤੋਂ ਫੜਿਆ ਹੋਇਆ ਸੀ ਉਹ ਵੀ ਇਹਦੇ 'ਚ ਸੰਮਲ ਸੀ ਜੋ ਨਾਂ ਵੀ ਨਾਂ ਵੀ ਜੇਲ੍ਹ ਦੇ ਵਿੱਚ ਅੰਦਾ ਹਾਦਿਕਰ ਸਾਹਿਬ ਤੇ ਗੁਰਦੁਆਰਾ ਜੋਤਿਸ਼ ਸਿੰਘ ਸਾਹਿਬ ਧਾਰਮਿਕ ਸਥਾਨਾਂ 'ਚ ਮੋਟਰਸਾਈਕਲ ਚੋਰੀ ਕਰਕੇ ਅੱਗੇ ਵੇਚਦੇ ਸੀ ਤੇ ਚੋਰੀ ਕੀਤੇ ਹੋਏ ਮੋਟਰਸਾਈਕਲ ਵੀ ਇਹ ਖਰੀਦ ਲੈਂਦੀ ਸੀ ਉਹਨੂੰ ਅੱਗੇ ਮਹਿੰਗੇ ਰੇਟ ਤੇ ਵੇਚਦੇ ਸੀ ਜਿਸ ਦੇ ਵਿੱਚ ਜਸਬੀਰ ਸਿੰਘ ਉਰਫ ਜਾਨੀ ਉੱਤਰ ਦਰਸ਼ਨ ਸਿੰਘ ਵਾਸੀ ਆਲੀਆਂ ਤੇ ਕਮਲਪ੍ਰੀਤ ਸਿਰਫ ਸਿੰਘ ਉਰਫ ਬਾਵਾ ਉਰਫ ਸੁਮਨ ਲੇਟਨ ਰਿੰਦਰ ਸਿੰਘ ਇਹ ਇਹ ਮਲੇਰ ਕੋਟਲੀ ਦੇ ਆ ਜਿਹੜੇ ਸਟੂਡੈਂਟ ਨੇ ਵਿਦਿਆਸ ਬਾਬਾ ਬੰਦਾ ਸਿੰਘ ਬਹਾਦਰ ਇੰਜਨ ਕਾਲੇ ਪਰਦੇਸੀ ਇਹ ਮੋਟਰਸਾਈਕਲ ਇਹਨਾਂ ਨੇ ਚੋਰੀ ਦੇ ਖਰੀਦ ਲਿਆ ਸੀ ਤੇ ਅੱਗੇ ਵੇਚ ਦਿੰਦੇ ਸੀ ਇਸ ਤੋਂ ਇਲਾਵਾ ਇਹਨਾਂ ਦੇ ਗਿਰੋਹ ਦੇ ਵਿੱਚ ਇੱਕ ਜਗਜੀਤ ਸਿੰਘ ਪੁੱਤਰ ਬਹਾਦਰ ਸਿੰਘ ਆ ਪਾਸੇ ਬਰੋਂਗਾ ਥਾਣਾ ਮਲੋਹ ਇਹ ਹੁਣੇ ਜਸਰਾ ਕਲੋਨੀ ਰਹਿੰਦਾ ਜਸਰਾ ਕਲੋਨੀ ਗੋਬਿੰਦਗੜ੍ਹ ਦੇ ਵਿੱਚ ਰਹਿੰਦਾ ਇਹ ਮੋਟਰਸਾਈਕਲ ਖਰੀਦਦਾ ਸੀ ਤੇ ਅੱਗੇ ਖਰੀਦ ਕੇ ਅੱਗੇ ਵੇਚ ਦੇ ਦਿੰਦਾ ਸੀ ਇੱਧਰ ਚ ਪਹਿਲਾਂ ਵੀ 2-3 ਮੁਕਦਮੇ ਐ ਐਮਡੀਪੀਸ ਦੇ ਦਰਜ ਨੇ ਇਹ ਚੋਰੀ ਦੇ ਮੁਕਦਮੇ ਇੱਧੇ ਸੇ ਜਰਦ ਨੇ ਜਿਨ੍ਹਾਂ ਇਹਨਾਂ ਨੂੰ ਮੁਖਵਰੀ ਤੇ ਗ੍ਰਿਫਤਾਰ ਕੀਤਾ ਗਿਆ ਤੇ ਹੋਰ ਵੀ ਮੋਟਰਸਾਈਕਲ ਬਰਾਮਦ ਹੋਣ ਦੀ ਉਮੀਦ ਆ ਤਾਂ ਇਹਨਾਂ ਨੂੰ 3 ਦਿਨਾਂ ਦਾ ਪੁਲਿਸ ਰਿਮਾਂਡ ਜਿਹੜਾ ਜਸਵੀਰ ਸਿੰਘ ਤੇ ਕਮਲਪ੍ਰੀਤ ਸਿੰਘ ਦਾ ਇਨਾਮ ਹਾਸਲ ਕੀਤਾ ਗਿਆ ਤੇ ਇਹਨਾਂ ਨੂੰ ਫਿਰ ਫ੍ਰੀਮੂਟ ਨੂੰ 17 ਤਰੀਕ ਨੂੰ ਰਿਪੋਰਟ ਕੀਤਾ ਜਾਵੇਗਾ ਇਹ ਜਾਂਚ ਚੱਲ ਰਹੀ ਹੈ ਤੇ ਜਗਜੀਤ ਸਿੰਘ ਜਿਹੜਾ ਇਹ ਗੁਬਿੰਦਗੜ੍ਹ ਹੋਂਗਾ ਇਹਨਾਂ ਦਾ 14 ਦਿਨਾਂ ਦਾ ਜੁਡੀਸ਼ੀਅਲ ਰਿਮਾਂਡ ਦਾ ਸਾਹਮਣੇ ਦੇਤਾ ਜਿਨ੍ਹਾਂ ਨੂੰ ਨਾਂਬਾ ਜੇਲ੍ਹ ਬੰਦ ਅੱਜ ਕਰਾਇਆ ਜਾਵੇਗਾ ਇਹ ਕਿੰਨੇ ਮੋਟਰਸਾਈਕਲ ਰਿਕਵਰ ਹੋਏ ਮੋਟਰਸਾਈਕਲ ਟੋਟਲ 3 ਰਿਕਵਰ ਹੋਏ ਨੇ